ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਇਨਸਾਨੀਅਤ, ਪਿਆਰ ਤੇ ਸੱਚ ਦਾ ਪੈਗਾਮ ਦੇਣ ਵਿੱਚ ਲਾ ਦਿੱਤਾ। ਉਹ ਸਿਰਫ ਇੱਕ ਧਰਮ ਦੇ ਨਹੀਂ, ਸਾਰੀ ਦੁਨੀਆ ਲਈ ਆਏ ਸਨ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਲੰਬੀ ਪੈਦਲ ਯਾਤਰਾ ਤੇ ਸਨ। ਉਹ ਜੰਗਲਾਂ, ਪਹਾੜਾਂ, ਨਦੀਆਂ ਅਤੇ ਅਜਿਹੇ ਅਜਿਹੇ ਪਿੰਡਾਂ ਵਿੱਚੋਂ ਲੰਘਦੇ ਜਾ ਰਹੇ ਸਨ, ਜਿੱਥੇ ਅਜੇ ਤੱਕ ਕੋਈ ਗਿਆ ਵੀ ਨਹੀਂ ਸੀ। ਇੱਕ ਦਿਨ ਉਹ ਗਾੜ੍ਹੇ ਜੰਗਲ ਵਿੱਚ ਪਹੁੰਚੇ। ਰਾਹ ਸੁੰਨਾ ਸੀ, ਪੱਖੀਆਂ ਦੀ ਆਵਾਜ਼ ਤੇ ਹਵਾ ਦੀ ਸੁੰਗ ਸੁਣਾਈ ਦੇ ਰਹੀ ਸੀ। ਭਾਈ ਮਰਦਾਨਾ ਜੀ ਨੇ ਪੁੱਛਿਆ, "ਗੁਰੂ ਜੀ, ਅਸੀਂ ਇੱਥੇ ਕਿਉਂ ਰੁਕੇ ਹਾਂ? ਇੱਥੇ ਤਾਂ ਕੋਈ ਵੀ ਨਹੀਂ।" ਗੁਰੂ ਜੀ ਨੇ ਹੌਲੀ ਹੱਸਦੇ ਹੋਏ ਕਿਹਾ, "ਮਰਦਾਨਾ, ਜਿੱਥੇ ਕੋਈ ਨਹੀਂ ਹੁੰਦਾ, ਉੱਥੇ ਰੱਬ ਪਹੁੰਚਦਾ ਹੈ। ਇਹ ਜੰਗਲ ਵੀ ਉਸ ਦਾ ਘਰ ਹੈ। ਜਿੱਥੇ ਸਾਹ ਆਉਂਦੀ ਹੈ, ਉੱਥੇ ਪਰਮਾਤਮਾ ਵਸਦਾ ਹੈ।" ਉਹਨਾਂ ਨੇ ਉੱਥੇ ਵੀ ਕੀਰਤਨ ਕੀਤਾ, ਸਬਕ ਦਿੱਤਾ ਤੇ ਰੱਬ ਦਾ ਨਾਮ ਜਪਿਆ। ਆਹ ਜੰਗਲ ਵੀ ਰੋਸ਼ਨ ਹੋ ਗਿਆ ਰੱਬ ਦੇ ਨੂਰ ਨਾਲ। ਗੁਰੂ ਨਾਨਕ ਦੇਵ ਜੀ ਦੀ ਯਾਤਰਾ ਸਿਰਫ ਰਸਤੇ ਦਾ ਸਫ਼ਰ ਨਹੀਂ ਸੀ।